ਕਿਸਾਨ ਭਰਾਵੋ, ਪਟਿਆਲਾ ਜ਼ਿਲ੍ਹੇ ਦੇ ਵਿੱਚ ਆਏ ਹੋਏ ਆ। ਇੱਥੇ ਜਿਹੜਾ ਤਿੰਨ ਸੌ ਇੱਕੀ ਕਿਸਮ ਲੱਗੀ ਹੋਈ ਸੀ, ਆਪਾਂ ਜਦੋਂ ਝੋਨੇ ਦੀਆਂ ਪਨੀਰੀਆਂ ਦੀ ਬਿਜਾਈ ਹੋਣੀ ਸੀ ਉਸ ਤੋਂ ਅਗੇਤੀ ਤੁਹਾਨੂੰ ਵਿਉਂਤਬੰਦੀ ਦੇ ਵਿੱਚ ਦੱਸਿਆ ਸੀ ਵੀ ਇਹ ਕਿਸਮ ਸਾਰੇ ਤਰ੍ਹਾਂ ਦੇ ਖੇਤਾਂ ਦੇ ਵਿੱਚ ਚੰਗਾ ਝਾੜ ਦੇਣ ਵਾਲੀ ਹੈਗੀ ਆ। ਤੇ ਵੀਰ ਜੀ ਦੇ ਖੇਤ ਦੇ ਵਿੱਚ ਆ ਕੇ ਅੱਜ ਵਾਢੀ ਹੋ ਰਹੀ ਸੀ, ਵਾਢੀ ਦੇਖ ਰਹੇ ਸੀਗੇ ਤੇ ਆਹ ਵੱਢਿਆ ਜਾਣਾ ਦੋ ਤਿੰਨ ਦਿਨ ਤੱਕ, ਕਾਫੀ ਵੱਡੀ ਇਹਨਾਂ ਦੀ ਖੇਤੀ ਹੈਗੀ ਆ। ਤੇ ਬਾਈ ਦੇ ਬਾਰੇ ਵੀ ਤੁਹਾਨੂੰ ਦੱਸਦਾ ਹੈਗਾ, ਇਹਨਾਂ ਦਾ ਪਿੰਡ, ਨਾਮ, ਏਰੀਆ ਤੇ ਕਿਸਮ ਦੇ ਨਾਲ ਇਹਨਾਂ ਜੁੜੇ ਹੋਏ ਤਜਰਬੇ ਤੁਹਾਨੂੰ ਇਸ ਵੀਡੀਓ 'ਚ ਜਾਣਨ ਦਾ ਮੌਕਾ ਮਿਲੇਗਾ। ਵੀਰੇ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਪਹਿਲਾਂ ਤੁਹਾਡਾ ਨਾਮ, ਪਿੰਡ ਦੱਸੋ ਜੀ।
ਮੇਰਾ ਨਾਮ ਗੁਰਚਰਨ ਸਿੰਘ ਸਨ of Dalip Singh, ਪਿੰਡ ਗਾਜੀਪੁਰ, ਜ਼ਿਲ੍ਹਾ ਪਟਿਆਲਾ, ਤਹਿਸੀਲ ਸਮਾਣਾ।
ਜੀ ਜੀ। ਕਿੰਨੇ ਏਕੜ ਦੀ ਖੇਤੀ ਕਰਦੇ ਹੋ ਜੀ?
ਅਸੀਂ ਸਵਾ ਸੌ ਏਕੜ ਦੀ ਖੇਤੀ ਕਰ ਰਹੇ ਹਾਂ ਜੀ।
ਠੀਕ ਹੈ ਜੀ। ਤੇ ਸੀ ਆਰ ਤਿੰਨ ਸੌ ਇੱਕੀ ਕਿੰਨੇ ਏਰੀਏ 'ਚ ਲਾਇਆ ਹੋਇਆ?
ਇਹ ਸੌ ਕਿੱਲਾ ਸਾਡਾ ਲਾਇਆ ਹੈ ਜੀ ਤਿੰਨ ਸੌ ਇੱਕੀ ਦਾ।
ਠੀਕ ਹੈ। ਪਹਿਲਾਂ ਲੱਗਿਆ ਵੀ ਦੇਖਿਆ ਕਿ ਪਹਿਲੀ ਵਾਰੀ ਲਾਇਆ?
ਨਹੀਂ, ਪਹਿਲੀ ਪਹਿਲੀ ਵਾਰੀ ਲਾਇਆ ਜੀ।
ਤੇ ਅੱਜ ਉਹ ਕੁਛ ਏਰੀਏ ਦੀ ਵਾਢੀ ਹੋਈ ਆ ਜਦੋਂ ਆਪਾਂ ਦੇਖ ਰਹੇ ਸੀ।
ਹਾਂ, ਕੁਛ ਵੱਡੀ ਹੈ ਜੀ, ਝਾੜ ਤਾਂ ਵਧੀਆ ਲੱਗਦਾ ਜੀ।
ਠੀਕ ਹੈ ਜੀ।
ਹਾਂ ਜੀ, ਅੰਦਾਜ਼ਾ ਲੱਗਦਾ ਜੀ ਪੈਂਤੀ ਛੱਤੀ ਕੁਆਂਟਲ ਦਾ ਜੀ।
ਅੰਦਾਜ਼ਾ ਪਹਿਲਾਂ ਕਿਹੜੀ ਕਿਸਮ ਜ਼ਿਆਦਾ ਲਾਉਣੇ ਹੋ?
ਪਹਿਲਾਂ ਅਸੀਂ ਊਸ਼ਾ ਲਾਉਂਦੇ ਸੀਗੇ ਜੀ ਜਾਂ ਮੁੱਛਲ ਚੌਦਾਂ ਸੌ ਇੱਕ।
ਠੀਕ ਹੈ ਜੀ। ਠੀਕ ਹੈ ਜੀ। ਕਿਉਂਕਿ ਕਿਸਾਨ ਭਰਾਵੋ, ਕਿਸਮ ਲਾਉ ਨਵੀਂ ਲਾਉਣੀ ਵੀ ਔਖੀ ਹੈ ਤੇ ਪੁਰਾਣੀ ਛੱਡਣੀ ਵੀ ਔਖੀ ਹੈ। ਬਸ ਆਪਾਂ ਦੀ ਕਿਸਮ ਆ ਜਿਹੜੀ ਉਹ ਘੱਟ ਸਮਾਂ ਲੈਂਦੀ ਹੋਵੇ, ਘੱਟ ਪਰਾਲੀ ਹੋਵੇ, ਵੱਧ ਝਾੜ ਹੋਵੇ, ਬਿਮਾਰੀਆਂ ਘੱਟ ਹੋਣ, ਇਹਨਾਂ ਗੱਲਾਂ ਦੇ ਨਾਲ ਹੀ ਆਪਣੀਆਂ ਨਵੀਂ ਕਿਸਮ ਦੇ ਵਿੱਚ ਪਹਿਲ ਕਦਮੀ ਜੁੜੀ ਹੁੰਦੀ ਹੈ। ਤੇ ਵੀਰੇ ਇਹਦੀ ਪਨੀਰੀ ਕਦੋਂ ਲੱਗੀ ਸੀਗੀ?
ਇਹਦੀ ਅਸੀਂ ਪੰਦਰਾਂ ਵੀਹ ਮਈ ਨੂੰ ਅਸੀਂ ਹਾਂ ਬੀਜੀ ਸੀ ਪੌਦ, ਪੰਦਰਾਂ ਜੂਨ ਨੂੰ ਅਸੀਂ ਜੀਰੀ ਸਟਾਰਟ ਕਰੀਏ ਲਾਉਣੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਅੱਜ
ਤੇ ਅੱਜ ਗਿਆਰਾਂ ਅਕਤੂਬਰ ਹੈ, ਅੱਜ ਤੁਹਾਡਾ ਕੁਝ ਪਲਾਟ ਵੱਢਿਆ ਗਿਆ।
ਹਾਂਜੀ ਅੱਜ ਵੱਢੀ ਆ ਜੀ ਕੁਛ, ਕੱਲ੍ਹ ਨੂੰ ਆਹ ਵੱਢਾਂਗੇ ਜੀ ਮਗਰਲੀ।
ਠੀਕ ਹੈ ਜੀ। ਕਿਸਾਨ ਭਰਾਵੋ, ਲਗਭਗ ਲਗਭਗ ਇੱਕ ਸੌ ਅਠੱਤੀ ਚਾਲੀ ਦਿਨਾਂ ਦੀ ਕਿਸਮ ਗਈ ਸੀਗੀ। ਇਹ ਵੱਖੋ ਵੱਖਰੇ ਏਰੀਆ 'ਚ ਵੱਖੋ ਵੱਖਰੇ ਹਾਲਾਤ ਹੁੰਦੇ ਆ। ਤੇ ਬਾਈ ਜੀ ਡਿੱਗੀ ਤਾਂ ਨਹੀਂ ਹੈਗੀ ਕਿਸਮ?
ਨਾ ਜੀ, ਕਿਤੇ ਨਹੀਂ ਡਿੱਗੀ ਹੈਗੀ ਇਹ।
ਤੇ ਕਈ ਕਿਸਮਾਂ ਪੀਲੇ ਪੂਲੇ ਪਣ 'ਚ ਰਹਿੰਦੀਆਂ ਹੈਗੀਆਂ ਜਾਂ ਉਹਨਾਂ ਦੇ ਕੋਈ ਸੁੰਡੀ ਦਾ ਅਟੈਕ ਵੱਧ ਹੁੰਦਾ ਜਾਂ ਡਿੱਗ ਪੈਂਦੀਆਂ ਹੈਗੀਆਂ। ਇਹ ਕਿਸਮ ਤੁਹਾਨੂੰ ਕਿਵੇਂ ਲੱਗੀ
ਇਹਨੂੰ ਫਿਲਹਾਲ ਅਜੇ ਕੋਈ ਬਿਮਾਰੀ ਨਹੀਂ ਹੈਗੀ ਜੀ, ਅਸੀਂ ਇੱਕ ਸਪਰੇਅ ਕਰੀ ਆ ਜੀ।
ਜੀ? ਠੀਕ ਹੈ ਜੀ।
ਹਾਂ ਜੀ,
ਤੁਹਾਡੇ ਏਰੀਏ ਦੇ ਆਸੇ-ਪਾਸੇ ਹੋਰ ਜ਼ਿਆਦਾ ਕਿਹੜੀਆਂ ਕਿਸਮਾਂ ਲੱਗਦੀਆਂ ਹੈਗੀਆਂ?
ਬਾਕੀ ਛੱਬੀ ਲੱਗੀ ਹੋਈ ਸਾਡੇ ਬਹੁਤ ਜ਼ਿਆਦਾ, ਛੱਬੀ ਨੂੰ ਹਲਦੀ ਬਹੁਤ ਹੈ, ਇਹਨੂੰ ਇੱਕ ਵੀ ਦਾਣੇ ਨੂੰ ਕਿਤੇ ਹਲਦੀ ਨਹੀਂ ਹੈਗੀ ਜੀ।
ਠੀਕ ਹੈ ਜੀ। ਜੀ ਕਿਸਾਨ ਭਰਾਵੋ, ਬਾਈ ਦੇ ਨਾਲ ਰਾਬਤਾ ਕਾਇਮ ਕਰ ਸਕਦੇ ਹੋ।
ਹਾਂ
ਇਹ ਵੀਡੀਓ ਤੁਹਾਨੂੰ ਇਸ ਸਮੇਂ ਝੋਨੇ ਦੀਆਂ ਵਾਢੀਆਂ ਸਮੇਂ ਵੀ ਦਿਖਾਈ ਦੇਊਗੀ ਤੇ ਅਸੀਂ ਰਿਕਾਰਡ ਵੀ ਖੇਤ ਦੇ ਵਿੱਚ ਆ ਕੇ ਕੀਤੀ ਹੈ, ਕਿਉਂਕਿ ਹੋ ਸਕਦਾ ਵੀ ਅਸੀਂ ਮਾਰਚ ਅਪ੍ਰੈਲ ਦੇ ਵਿੱਚ ਬਾਈ ਜੀ ਨੂੰ ਮਿਲ ਕੇ ਵੀਡੀਓ ਬਣਾਉਂਦੇ ਤਾਂ ਉਹ ਗੱਲ ਦਾ ਮਜ਼ਾ ਨਹੀਂ ਆਉਣਾ ਸੀਗਾ। ਹੁਣ ਖੇਤ ਦੇ ਵਿੱਚ ਚੱਲਦੀ ਹੋਈ ਤੁਹਾਨੂੰ ਕੰਬਾਈਨ ਵੀ ਦਿਖਾਈ ਹੈ। ਜਦੋਂ ਇਹਨਾਂ ਦਾ ਸਾਰਾ jhona ਵੱਢਿਆ ਜਾਊਗਾ, ਦੜਾ ਤੁਹਾਨੂੰ ਦੱਸਿਆ ਜਾਊਗਾ ਵੀ ਇੰਨਾ ਦੜਾ ਪੈ ਗਿਆ। ਵੀਰ ਦਾ ਮੋਬਾਈਲ ਨੰਬਰ ਵੀ ਤੁਹਾਡੇ ਨਾਲ ਸਾਂਝਾ ਕੀਤਾ ਜਾਊਗਾ। ਬਤਾ ਤੁਸੀਂ ਆਖਰੀ ਕਿਸਾਨਾਂ ਨੂੰ ਕੀ ਸੁਝਾਅ ਦੇਣਾ ਚਾਹੋਗੇ, ਕਿਉਂਕਿ ਕਿਸਾਨ ਇੱਕ ਸੌ ਚਾਲੀ ਦਿਨਾਂ ਵਾਲੀ ਕਿਸਮ ਦੇ ਵਿੱਚ ਬੜੇ ਉਲਝੇ ਹੋਏ ਆ ਵੀ ਕਿਵੇਂ ਲਾਈਏ ਕਿ ਨਾ ਲਾਈਏ?
ਨਹੀਂ, ਇੱਕ ਤਾਂ ਦੇਖੋ ਜੀ ਇਹ ਵੱਢੀ ਵਧੀਆ ਟਾਈਮ ਨਾਲ ਜਾਂਦੀ ਹੈ, ਆਪਣਾ ਖੇਤ ਆਪਾਂ ਰੌਣੀ ਵੀ ਕਰ ਸਕਦੇ ਹਾਂ, ਵਾਹ ਕੇ ਕਰਨੀ ਆ ਤਾਂ ਵੀ ਕਰ ਸਕਦੇ ਹਾਂ।
ਜੀ ਜੀ
ਬਾਕੀ ਹੁਣ ਗੱਠਾਂ ਬਹੁਤ ਵਧੀਆ ਟਾਈਮ ਹੈ ਵੀ ਗੱਠਾਂ ਪਰਾਲੀ ਚੱਕ ਰਹੇ ਨੇ, ਜਿਵੇਂ ਲੇਟ ਉਹ ਚੱਕੀ ਨਹੀਂ ਜਾਂਦੀ ਹੈਗੀ, ਹੁਣ ਵਧੀਆ ਟਾਈਮ ਹੈ, ਮਸ਼ੀਨਾਂ ਮਿਲੀ ਜਾਂਦੀ ਨਾਲ ਦੀ ਨਾਲ।
ਜੀ। ਲੇਟ ਵਾਢੀ ਦੇ ਵਿੱਚ ਗੱਠਾਂ ਵੀ ਨਹੀਂ ਬਣਦੀਆਂ ਜੀ। ਜੀ ਬਹੁਤ ਧੰਨਵਾਦ ਜੀ, thank you.
ਠੀਕ।